ਕਰਦੇ ਰਹੇ ਆ। ਕਹਿ ਦੋ ਵੀ ਵਿਕਾਸ ਹੋ ਗਿਆ, ਹਾਂਜੀ ਹੋ ਗਿਆ ਜੀ, ਵਿਕਾਸ ਹੋ ਗਿਆ, ਜਿੰਦਾਬਾਦ ਮੁਰਦਾਬਾਦ, ਚਲੋ ਚੱਲੀ ਜਾਂਦਾ ਸੀ। ਸੋ ਇਹੀ ਜਿਹੜਾ ਜਗਵਿੰਦਰ ਤੋਂ ਜਸਵਿੰਦਰ ਬਣਨਾ, ਵੀ ਬੰਦਾ ਕਹਿੰਦਾ ਮੈਂ ਜਸਵਿੰਦਰ ਆ ਯਾਰ, ਉਹ ਕਹਿੰਦੇ ਨਹੀਂ ਜਗਵਿੰਦਰ ਹੈ ਤੂੰ, ਉਹ ਗੱਲ ਹੈ। ਇਹ ਸਾਰਾ ਭ੍ਰਿਸ਼ਟਾਚਾਰ ਬੰਦ ਹੋ ਜਾਣਾ। ਮੋਹਾਲੀ ਤਾਂ ਅਸੀਂ ਕਰਤਾ ਆ, 20 ਤਰੀਕ ਤੱਕ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਆਨਲਾਈਨ ਰਜਿਸਟਰੀਆਂ, ਘਰੇ ਬਹਿ ਕੇ ਰਜਿਸਟਰੀ ਲਿਖੋ, ਆਪ ਲਿਖੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਜੇ ਨਹੀਂ ਲਿਖਣੀ, ਤਹਿਸੀਲ ਚ ਆਓਗੇ, ਸੇਵਾ ਕੇਂਦਰ 'ਚ 500 ਰੁਪਇਆ ਦੇ ਕੇ ਲਿਖਾ ਲਓ। ਸੌਖੀ ਪੰਜਾਬੀ 'ਚ ਰਜਿਸਟਰੀ ਹੈ। ਪਹਿਲਾਂ ਵਾਲੀਆਂ ਰਜਿਸਟਰੀਆਂ ਤਾਂ ਆਪਾਂ ਤੋਂ ਪੜ੍ਹੀ ਨਹੀਂ ਜਾਂਦੀਆਂ ਸੀ, ਬਾ ਰਕਬਾ ਬਾ ਹਕੂਕ ਬਾ ਦੱਖਣ ਬਾ ਪੱਛਮ, ਪਤਾ ਨਹੀਂ ਕੀ ਕੀ ਲਿਖੀ ਜਾਂਦੀ। ਮੈਂ ਕਿਹਾ ਸਿੱਧਾ ਕਹੋ ਯਾਰ, ਇਹਨੇ ਵੇਚੀ ਹੈ, ਇਹਨੇ ਲਈ ਹੈ, ਹੁਣ ਇਹਦੀ ਹੋ ਗਈ, ਬਸ ਆਹ ਲਿਖ ਦੋ। ਪਤਾ ਨਹੀਂ ਕਿੱਥੋਂ ਪਾਈ ਹੈ ਉਰਦੂ ਵਿੱਚ, ਸੌਖੀ ਪੰਜਾਬੀ 'ਚ ਕਰਤੀ ਜੀ। ਆਪ ਪੜ੍ਹ ਸਕਦੇ ਹੋ, ਉਹਦੇ ਜਵਾਕਾਂ ਤੋਂ ਪੜ੍ਹਾ ਸਕਦੇ ਹੋ। ਸੋ ਇਸ ਕਰਕੇ ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ। ਤੁਸੀਂ ਦੇਖਿਆ ਵੀ ਹੋਣਾ ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ, ਹੜਤਾਲ ਕਰਾਂਗੇ। ਮੈਂ ਕਿਹਾ ਜੀ ਕੀ ਮੁੱਦਾ ਹੈ? ਕਹਿੰਦੇ ਸਾਡੇ 3 ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ। ਮੈਂ ਕਿਹਾ ਚੱਲ ਲਾਇਸੈਂਸ ਦੇ ਦਈਏ ਫਿਰ ਤੁਹਾਨੂੰ, ਵੀ ਤੁਸੀਂ ਲੈ ਸਕਦੇ ਹੋ, ਕਰੋ ਹੜਤਾਲ। ਮੈਂ ਕਿਹਾ ਕਲਮ ਛੋੜ ਹੜਤਾਲ। ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ, ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ। ਫਿਰ ਤੁਹਾਨੂੰ ਪਤਾ ਹੀ ਹੈ, ਇੱਥੋਂ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮਮਦੋਟ, ਮਮਦੋਟ ਵਾਲਾ ਉਧਰ ਅਨੰਦਪੁਰ ਸਾਹਿਬ ਕਨੀ, ਐ ਕਰਤਾ ਸਰ। ਹੁਣ ਜਮਾ ਸੈੱਟ ਨੇ, ਕਹਿੰਦੇ ਜਮਾ ਠੀਕ। ਨਾਲੇ ਮੈਂ ਕਿਹਾ ਰਜਿਸਟਰੀ ਨਹੀਂ ਕਰਨੀ ਤੁਸੀਂ, ਤੁਸੀਂ ਹੋਰ ਕੰਮ ਕਰੋ। ਸਾਈਨ ਕਰਨੇ ਨੇ ਇਕੱਲੇ, ਉਸੇ ਕੰਮ ਦੀ ਤਨਖਾਹ ਮਿਲਦੀ ਹੈ ਉਹਨਾਂ ਨੂੰ। ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ। ਸਾਈਨ ਕਰਤੇ, ਉਹ ਮੈਂ ਮੇਰੇ ਨਾਂ ਤੇ ਸਾਈਨ ਹੋ ਗਏ, ਮੈਂ ਰਜਿਸਟਰੀਆਂ ਕਰਦਾ,
ਲਾਈਵ ਲਗਾਣੀ ਹੁੰਦੀ ਹੈ ਲਾਈਵ ਤੇ ਦੋ ਦਿਨ ਚਲਣੀ, ਕਟਿੰਗ ਸ਼ਟਿੰਗ ਕਰਕੇ ਮੈਂ ਆਪਣੇ ਚੈਨਲ ਤੇ ਲਾ ਦੇਣੀ ਹੈ।
ਭਗਾ ਕੇ ਮਾਰਦੇ ਰਜਿਸਟਰੀ, ਉਹ ਗਲਤ ਲਿਖੀ ਹੋਈ ਹੈ, ਬਸ ਕੀ ਕਰੋਗੇ ਤੁਸੀਂ?
ਨਹੀਂ।
ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ
ਆਪਣੀ
ਨਹੀਂ ਲਾਉਂਦੇ ਆ।
ਤੇਰੇ,
ਹਾਂ, ਉਹ ਜ਼ਿਆਦਾ ਗਲਤ
ਮੈਂ ਕਿਹਾ ਪੁਰਾਣੀ ਲਾਉਂਦੇ।
ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ, ਉਹ ਰਜਿਸਟਰੀ 'ਚ ਹੀ ਲਿਖ ਦਿੰਦੇ ਆ ਵੀ ਪੈਸੇ ਆ ਗਏ, ਬਾ ਰਕਮ ਬਾ
ਦੇ ਦੇ ਬੰਦਾ ਇੱਕ ਗਲਾਸ, ਇੱਕ ਗਲਾਸ ਦੇ ਦੇ।
ਨਹੀਂ ਲੈਣੇ ਉਹਨੇ ਜੇ ਕਹਿੰਦੇ ਦੇ ਦਾਂਗੇ ਇੱਥੇ, ਕਹਿੰਦੇ ਮੈਂ ਨਹੀਂ ਲੈਣੇ,
ਵਸੂਲ। ਕਹਿੰਦਾ ਹਾਂ ਹੁਣ ਠੀਕ ਹੈ।
ਹਾਂ।
ਮੈਨੂੰ ਸਾਰਾ ਪਤਾ ਹੈ ਨਾ ਅੰਦਰਲੀਆਂ ਗੱਲਾਂ ਦਾ।
ਕਹਿੰਦੇ ਏਦਾਂ ਹੀ ਦਿੱਤੇ ਆ।
ਉਹਨਾਂ ਨੂੰ ਓਦਾਂ ਹੀ ਦਿੱਤੇ ਆ।
ਹਾਂ, ਉਹ ਲੈਣ ਦੇਣ ਦਾ ਹਿਸਾਬ ਕੋਈ ਨਹੀਂ ਹੈ।
ਇਹ ਤਾਂ ਦੇਖੋ ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਇਹ ਤਾਂ ਕੀਮੋਥੈਰੇਪੀ ਕਰਨੀ ਪੈਣੀ ਹੈ।
ਬਾਹਰ ਨਹੀਂ ਨਾ ਲਾਓ।
ਇਹ ਰਿਸ਼ਵਤਖੋਰੀ ਕੈਂਸਰ ਹੈ, ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ।
ਮੈਨੂੰ
ਇਲਾਜ ਹੋਊਗਾ ਪਰ ਟਾਈਮ ਲੱਗੂਗਾ ਥੋੜਾ, ਸਾਥ ਦੇ ਦਿਓ ਬਸ।
ਲਾਈਵ ਤੇ ਜਾਣਾ।
ਚੱਲ ਚੈਨਲ ਨਾ ਜਿਹੜਾ ਮਰਿਆ ਪਿਆ ਉਹਦੇ ਚ ਜਾਨ ਵੈਂਟੀਲੇਟਰ ਤੇ ਲਾਉਣ ਵਾਲਾ ਹਿਸਾਬ ਹੈ।
ਸਾਡੀ ਨੀਅਤ 'ਚ ਖੋਟ ਨਹੀਂ ਹੈਗਾ। ਅਸੀਂ ਪੰਜਾਬ ਪੱਖੀ ਹਾਂ, ਸਾਡੇ ਦਿਲ 'ਚ ਪੰਜਾਬ ਧੜਕਦਾ।
ਲਾਣੀ ਆ, ਦੋ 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 ਲਾਣੇ ਆ ਥੋੜੀ ਥੋੜੀ ਹੁਣ ਪੈਸੇ ਬਿਲਕੁਲ ਹੀ ਪੈਸੇ ਨਹੀਂ ਆਉਂਦੇ ਹੈਗੇ।
ਅਸੀਂ ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਅਸੀਂ ਕਿਸੇ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ।
ਹੁਣ ਤਾਂ ਰੋਜ਼ ਰੋਜ਼ 20 ਪੈਸੇ
ਹਿੱਸਾ ਪਾਉਣਾ ਤਾਂ ਪੰਜਾਬ ਦੇ ਲੋਕਾਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ ਅਸੀਂ।
ਹਾਂ, ਹੁਣ ਬਿਲਕੁਲ ਪਤਾ ਨੀ ਉਹਦੇ ਤੇ ਪਾਣੀ ਜਿਹੜਾ ਮੇਰਾ ਮੋਨੀਟਾਈਜ਼ ਹੈ, ਉਹਦੇ ਤੇ ਪਾਣੀ ਹੈ। ਇਹਨੂੰ ਕਰਕੇ ਫਿਰ ਮੈਂ ਆਪਣੇ ਚੈਨਲ ਦੀ ਮੋਹਰ ਲਾਣੀ ਉਹਦੇ
ਤੁਸੀਂ ਤਾਂ ਮੈਨੂੰ ਬਹੁਤ ਪਹਿਲਾਂ ਹੀ ਪਿਆਰ ਦਿੱਤਾ ਸੀ।
ਕਟਿੰਗ ਸ਼ਟਿੰਗ ਕਰਕੇ ਫਿਰ ਇਹਨੂੰ ਬਣਾਉਣਾ।
17.5 ਸਾਲ ਦਾ ਸੀ ਜਦੋਂ ਤੁਸੀਂ ਮੈਨੂੰ ਮਸ਼ਹੂਰ ਕਰਤਾ ਸੀ ਪੂਰੀ ਦੁਨੀਆ 'ਚ।
ਅੱਧਾ ਪੌਣਾ ਘੰਟਾ ਇਹਦੇ ਨਾਲ ਮੱਥਾ ਪਚਾਈ ਕਰਕੇ, ਇਹਨੂੰ ਕੱਟ ਕੁੱਟ ਕੇ ਆਪਣੇ ਹਿਸਾਬ ਨਾਲ ਕਰਕੇ, ਫਿਰ ਇਹਦੇ 'ਚ ਆਪਣੀ ਵੀਡੀਓ ਲਗਾ ਕੇ ਆਪਣੇ ਹਿਸਾਬ ਨਾਲ ਬਣਾ ਕੇ ਫਿਰ ਆਪਣੇ ਚੈਨਲ ਤੇ ਪਾਉਣੀ ਤਾਂ ਕਿ ਜਿਹੜਾ ਨਾ ਕਵੇ ਨੀਰਜ
ਆ ਤੁਹਾਡੇ ਇਲਾਕੇ 'ਚ ਵੀ ਇੱਕ ਵਾਰੀ ਨੈਣਾ ਕੌਤ ਵੀ ਆਇਆ ਸੀ ਮੈਂ ਬਹੁਤ ਸਾਲ ਪਹਿਲਾਂ। ਆਏ ਹੋਣੇ ਮੇਰੇ ਖਿਆਲ ਨੈਣਾ ਕੌਤ ਵਾਲੇ ਵੀ ਦੋ ਚਾਰ, ਬਹੁਤ ਸਾਲ ਤੋਂ ਤਾਂ ਛੋਟੇ ਹੁੰਦੇ ਹੋਵੋਗੇ ਉਦੋਂ ਨੈਣਾ ਕੌਤ ਪ੍ਰੋਗਰਾਮ ਕੀਤਾ ਸੀ, ਮੈਨੂੰ ਪਤਾ।
ਉਹਦੀ ਵੀਡੀਓ ਕੱਟ ਕੁੱਟ ਕੇ ਆਪਣੇ ਵਾਲੇ ਉਹਦੇ ਵਿੱਚ ਲਗਾ ਕੇ ਉਹ ਫਰੇਮ ਵਿੱਚ ਹੈ, ਫਿਰ ਉਹ ਨੀਚੇ ਦਾ ਟਾਈਟਲ, ਆਪਾਂ ਟਾਈਟਲ ਉਹਦੇ ਹੀ ਰੱਖ ਲੈਣੇ ਆ, ਬਾਕੀ ਚੀਜ਼ਾਂ ਸਿਰਫ ਫੋਟੋ ਜਿਹੜੀ ਲਾਉਣੀ ਹੁੰਦੀ ਉਹ ਲਾਉਣਾ ਪੈਂਦਾ।
ਸੋ ਵੀਰੋ, ਰੱਬ ਦੇ ਰੰਗ ਨੇ, ਕੁਦਰਤ ਹੈ, ਪਤਾ ਨਹੀਂ ਕਿਹੜੀ ਜ਼ਿੰਮੇਵਾਰੀ ਕਿੱਥੇ ਮਿਲ ਜੇ। ਸੋਚਿਆ ਨਹੀਂ ਸੀ, ਪਰ ਪਬਲਿਕ ਨੇ ਸੋਚ ਰੱਖਿਆ ਸੀਗਾ, ਔਰ ਪਬਲਿਕ 'ਚ ਹੀ ਪਰਮਾਤਮਾ ਵਸਦਾ।
ਟਾਈਮ ਲੱਗਦਾ ਇਹਦੇ ਸਾਰੀਆਂ ਚੀਜ਼ਾਂ 'ਚ। ਪੈਸੇ ਉਹਦੇ ਵਾਧੂ ਕਦੇ 50 ਮਿਲ ਜਾਂਦੇ ਆ, ਕਦੇ ਜ਼ਿਆਦਾ ਚੱਲ ਜਾਂਦੇ ਆ।
ਤੁਸੀਂ ਵੱਡੇ ਵੱਡੇ ਮਾਰੇ ਚੱਕ ਕੇ, ਜਿਹੜੇ ਆਪਣੇ ਆਪ ਨੂੰ ਧੁਰੰਦਰ ਕਹਾਉਂਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਕਈ ਜਨਮ ਤੱਕ ਹਾਰਦੇ ਹੀ ਨਹੀਂ, ਜ਼ਮਾਨਤਾਂ ਜ਼ਬਤ ਕਰਾਤੀਆਂ ਉਹਨਾਂ ਦੀਆਂ ਤੁਸੀਂ।
ਵੀਡੀਓ ਚੱਲਣੇ ਦੇ ਉੱਪਰ ਹੈ, ਜਿੰਨੀ ਜ਼ਿਆਦਾ ਦੇਖਦੇ ਉਨੇ ਪੈਸੇ ਮਿਲਦੇ ਨੇ। ਇੱਕ ਇੱਕ ਵੀਡੀਓ ਦਾ।
ਤਾਂ ਹੀ ਤਾਂ ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਸਾਰੇ ਬਾਕੀ ਕਾਂਗਰਸੀ ਅਕਾਲੀ, ਤੜਕੇ ਲੱਗ ਜਾਂਦੇ ਮੈਨੂੰ ਗਾਲਾਂ ਕੱਢਣ, ਕਿਉਂਕਿ ਉਹਨਾਂ ਨੂੰ ਦੁੱਖ ਇਸ ਗੱਲ ਦਾ ਹੈ ਕਿ ਆਮ ਘਰਾਂ ਦੇ ਮੁੰਡੇ ਮੁੱਖ ਮੰਤਰੀ, ਮੰਤਰੀ, MLA ਕਿਉਂ ਬਣ ਗਏ? ਕੁਰਸੀਆਂ ਤੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹੀ ਦੁੱਖ ਉਹਨਾਂ ਨੂੰ, ਹੋਰ ਕੋਈ ਦੁੱਖ ਨਹੀਂ ਉਹਨਾਂ ਨੂੰ। ਗਰੀਬਾਂ ਦੇ ਪੈਸੇ ਖਾ ਗਏ, ਕਦੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਖਾ ਗਏ, ਜਿਹੜੇ ਐਸਸੀ ਬੱਚਿਆਂ ਨੂੰ ਮਿਲਦੇ ਆ। ਅਸੀਂ ਭਰੇ ਪੈਸੇ, ਉਹ ਹੁਣ ਕਾਲਜਾਂ ਨੂੰ ਪੈਸੇ ਦਿੱਤੇ ਅਸੀਂ, ਜਿਹੜੇ ਇਹਨਾਂ ਨੇ ਦਿੱਤੇ ਹੀ ਨਹੀਂ ਸੀ। ਉਹਦੇ ਕਰਕੇ ਬੱਚੇ ਹੀ ਪੜ੍ਹਨੋਂ ਹਟ ਗਏ ਕਾਲਜਾਂ 'ਚ, ਕਿਉਂਕਿ ਆਰਥਿਕ ਹਾਲਤ ਠੀਕ ਨਹੀਂ, ਫੀਸਾਂ ਭਰੀਆਂ ਨਹੀਂ ਜਾਂਦੀਆਂ। ਗੌਰਮੈਂਟ ਨੇ ਫੀਸਾਂ ਜਿਹੜੀਆਂ ਆਉਂਦੀਆਂ ਸੀ ਉਹ ਦੱਬ ਲਈਆਂ। ਧਰਮ 'ਚੋਂ ਪੈਸੇ ਖਾ ਗਏ, ਗੋਲਕਾਂ ਤੇ ਨਿਗਾਹ, ਹਰ ਵਕਤ ਗੋਲਕ ਤੇ ਨਿਗਾਹ। ਕਿੱਥੇ ਜਾਣਗੇ ਫਿਰ? ਗੁਰੂ ਘਰ ਦਾ ਅਪਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ। ਐਂ ਨਿਕਲਣਗੇ, ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ ਆ, ਕਦੇ ਇੱਧਰਲੀ ਬਾਂਹ ਤੇ ਪਲਸਤਰ ਚ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ। ਪਲਸਤਰਾਂ ਪਲੁਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ। ਕੋਈ ਜੋੜ ਨਹੀਂ ਰਿਹਾ ਉਹਦਾ ਜਿਹੜਾ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ, ਨਾ ਕੋਈ ਜੋੜ ਰਿਹਾ।
ਹਾਂ, ਪ੍ਰਮਾਤਮਾ ਹੈ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ ਹੈ ਇਹਨਾਂ ਦੀ ਹੁਣ। ਬਹੁਤ ਲੁੱਟਿਆ ਇਹਨਾਂ ਨੇ ਆਪਾਂ ਨੂੰ, ਬਹੁਤ ਲੁੱਟਿਆ। ਨਹੀਂ ਸਾਨੂੰ ਕੀ ਲੋੜ ਸੀ ਜੀ, ਬੜੇ ਮਸ਼ਹੂਰ ਕਲਾਕਾਰ ਸੀ, ਬੜੇ ਵਧੀਆ ਪੈਸੇ ਕਮਾਉਂਦੇ ਸੀ, ਬੰਬੇ ਵਾਲੇ ਅੱਜ ਵੀ ਹਾਕਾਂ ਮਾਰਦੇ, ਮੈਨੂੰ ਤਾਂ ਆਵਾਜ਼ਾਂ ਮਾਰਦੇ, ਕਹਿੰਦੇ ਆ ਜਾ ਯਾਰ, ਕਿੱਧਰ ਟੋਬਿਆਂ ਦੇ ਮੌਕੇ ਦੇਖਦਾ ਫਿਰਦਾ। ਮੈਂ ਕਿਹਾ ਨਹੀਂ ਯਾਰ, ਹੁਣ ਤਾਂ ਲੋਕਾਂ ਨੇ ਜ਼ਿੰਮੇਵਾਰੀ ਕਿਤੇ ਹੋਰ ਲਾਤੀ, ਹੁਣ ਤਾਂ ਫਿਰ ਉੱਥੇ ਹੀ ਰਹਾਂਗੇ। ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ, ਹੁਣ ਲੜੀ ਜਾਂਦੇ ਆ। ਉਹਨਾਂ ਕਈ ਵਾਰ ਨਾ ਪ੍ਰਮਾਤਮਾ ਜੋ ਦਿੰਦਾ ਨਾ, ਇਹ ਉਹਨੂੰ ਐ ਸਮਝ ਲੈਂਦੇ ਨੇ ਪ੍ਰਮਾਤਮਾ ਕੀ ਹੈ, ਇਹ ਤੋਂ ਵੱਡਾ ਬਣਾ ਲਾਂਗੇ। ਸਬਰ ਕਰਨਾ ਚਾਹੀਦਾ। ਪ੍ਰਮਾਤਮਾ ਜੋ ਦਿੰਦਾ ਉਹਨੂੰ ਸਬਰ ਸ਼ੁਕਰ ਕਰਕੇ ਪ੍ਰਵਾਨ ਕਰ ਲੈਣਾ ਚਾਹੀਦਾ। ਜਿਹੜਾ ਮੁੱਖ ਮੰਤਰੀ ਵਾਲਾ ਘਰ ਹੈ ਜਿਹ 'ਚ ਮੈਂ ਰਹਿਣਾ, ਦੋ ਘਰ ਨੇ, 44 ਨੰਬਰ ਤੇ 45 ਨੰਬਰ। ਇੱਕ 'ਚ ਦਫ਼ਤਰ ਹੁੰਦਾ, ਜੇ ਕੋਈ ਕਿਸੇ ਵੇਲੇ ਵੀ ਕੋਈ ਬੰਦਾ ਆਉਂਦਾ ਐਮਰਜੈਂਸੀ 'ਚ, ਤੇ ਇੱਕ ਦੇ ਵਿੱਚ ਰਹਿੰਦੇ ਹਾਂ ਪਰਿਵਾਰ ਨਾਲ। ਇਹਨਾਂ ਦੋਨਾਂ ਚੋਂ ਅੱਜ ਦੇ ਜਿਹੜੇ ਇਹ ਤੋਂ ਪਹਿਲਾਂ ਵਾਲੇ, ਇੱਕ ਤਾਂ ਬਾਦਲ ਕੇ, ਇੱਕ ਆ ਕੈਪਟਨ ਕੇ, ਦੋਨਾਂ ਚੋਂ ਦੋਨੇ ਘਰਾਂ 'ਚ ਕੋਈ ਨਹੀਂ ਰਿਹਾ। ਇੱਕ ਘਰ 'ਚ ਅਰੂਸਾ ਹੁੰਦੀ ਸੀ, ਇੱਕ 'ਚ ਮਹਾਰਾਣੀ ਤੇ ਉਹਦਾ ਮੁੰਡਾ, ਆਪ ਰਹਿੰਦਾ ਸੀ ਸਿਸਮਾ। ਦੂਜੇ ਪਾਸੇ ਇੱਕ ਘਰ 'ਚ ਚੇਲੇ ਚਪਟੇ, ਦੂਜੇ ਘਰ 'ਚ ਰਿਸ਼ਤੇਦਾਰ, ਆਪ ਰਹਿੰਦਾ ਸੀ ਸੁੱਖ ਵਿਲਾਸ। ਪਰਮਾਤਮਾ ਨੇ ਜਿਹੜੇ ਘਰ ਦਿੱਤੇ ਸੀ ਉਹਨਾਂ 'ਚ ਰਹੇ ਨਹੀਂ। ਅਸੀਂ ਤਾਂ ਜਦੋਂ ਮਿਲਿਆ ਸੀ ਤਾਂ ਪਹਿਲਾਂ ਤਾਂ ਮੈਂ ਤਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਮੈਂ ਕਿਹਾ ਯਾਰ ਪਤਾ ਨਹੀਂ ਕਿੰਨੇ ਪਾਪ ਹੋਏ ਹੋਣੇ ਇੱਥੇ ਯਾਰ, ਪਹਿਲਾਂ ਤਾਂ ਇਹਦੇ ਸੋਫੇ ਸੂਫੇ ਧਵਾਓ ਯਾਰ, ਦਰਬਾਰ ਸਾਹਿਬ ਚੋਂ ਸਰੋਵਰ ਚੋਂ ਪਾਣੀ ਲਿਆ ਕੇ ਛਿੜਕੀਏ ਯਾਰ। ਫਿਰ ਰੱਬ ਕਹਿੰਦਾ ਓਕੇ, ਮੇਰੇ ਦਿੱਤੇ ਹੋਏ ਘਰਾਂ 'ਚ ਤੁਸੀਂ ਰਹਿੰਦੇ ਨਹੀਂ, ਤੁਸੀਂ ਆਪ ਕਹਿੰਦੇ ਹੋ ਅਸੀਂ ਇਹ ਤੋਂ ਵੱਡੇ ਬਣਾ ਲਾਂਗੇ। ਲੈ ਫਿਰ ਹੁਣ ਤੁਸੀਂ ਇਹਨਾਂ ਘਰਾਂ 'ਚ ਵੜ ਕੇ ਦਿਖਾਇਓ। ਹੁਣ ਉਹਨਾਂ ਘਰਾਂ 'ਚ ਜਾਣ ਨੂੰ ਫਿਰਦੇ, ਤੜਫੀ ਜਾਂਦੇ, ਸਾਨੂੰ ਬਣਾ ਦਿਓ, ਸਾਨੂੰ ਬਣਾ ਦਿਓ। ਰੱਬ ਕਹਿੰਦਾ ਨਾ, ਪਹਿਲਾਂ ਤੁਸੀਂ ਦਰਕਾਰ ਤੇ ਮੇਰੀਆਂ ਜਿਹੜੀਆਂ ਨੇਮਤਾਂ ਨੇ ਉਹ ਦਰਕਾਰੀ ਦੀਆਂ ਨਹੀਂ ਹੁੰਦੀਆਂ। ਪਰਮਾਤਮਾ ਰੱਬ ਜੋ ਕਰਦਾ ਸਹੀ ਕਰਦਾ, ਉਹਨੇ ਸਾਰਾ ਕੁਝ ਦੇਖ ਕੇ ਕਰਦਾ ਵੀ ਇਹ ਬੰਦੇ ਨੂੰ ਇੱਥੇ ਰੱਖਣਾ, ਰਹਿ ਲਓ ਉੱਥੇ ਨਾ, ਉਸ ਘਰ 'ਚ ਰਹੇ ਹੀ ਨਹੀਂ। ਅੰਦਰੋਂ ਕੁੰਡੇ ਲਾ ਲਏ ਘਰਾਂ ਦੇ, 4.75 ਸਾਲ ਕਹਿੰਦੇ ਲੋਕ ਨਾ ਆ ਜਾਣ ਕਿਤੇ, ਕੁੰਡੇ ਲਾ ਲਓ। 4.75 ਸਾਲਾਂ ਬਾਅਦ ਦੱਸਿਆ ਅਫਸਰਾਂ ਨੇ ਵੀ ਵੋਟਾਂ ਮੰਗਣ ਦਾ ਟਾਈਮ ਆ ਗਿਆ ਜੀ, ਘਰੋਂ ਤਾਂ ਬਾਹਰ ਨਿਕਲਣਾ ਪੈਣਾ। ਕਹਿੰਦੇ ਕੁੰਡੇ ਖੋਲ ਲਓ। ਕੁੰਡੇ ਖੋਲੀਏ ਖੋਲੀਏ, ਕੁੰਡਾ ਤਾਂ ਖੋਲ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਉਹ ਕਹਿੰਦੇ ਨਹੀਂ ਜੀ, ਬਾਅਦ ਚ ਪਤਾ ਲੱਗਿਆ, ਉਹ ਕਹਿੰਦੇ ਜੀ ਲੋਕ ਬਾਹਰੋਂ ਲਾ ਗਏ ਕੁੰਡਾ। ਫਿਰ ਉਹ ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ, ਫਿਰ ਹੁਣ ਅੰਦਰ ਹੀ ਬੈਠੇ ਨੇ ਉੱਥੇ।
ਪਬਲਿਕ ਹੈ ਜੀ, ਲੋਕਾਂ ਦੇ ਫਤਵੇ ਨੂੰ ਤੁਸੀਂ ਟਿੱਚ ਜਾਣਦੇ ਹੋ। ਐਂ ਜਿੱਤ ਲਾਂਗੇ, ਪੈਸੇ ਵੰਡ ਲਾਂਗੇ, ਨਸ਼ੇ ਵੰਡ ਲਾਂਗੇ, ਗਰੀਬਾਂ ਨੂੰ ਲਾਰੇ ਲਾ ਦਿਆਂਗੇ, ਐਂ ਜਿੱਤ ਜਾਓਗੇ ਫਿਰ? ਜਿੱਤ ਗਏ ਫਿਰ? ਹੰਕਾਰ ਗਏ ਸੀ ਬਹੁਤ ਜ਼ਿਆਦਾ। ਕੋਈ ਨੌਕਰੀ ਨਹੀਂ ਦਿੱਤੀ, ਕੋਈ ਕਿਸੇ ਹਸਪਤਾਲ ਨਹੀਂ ਖੋਲਿਆ, ਕੋਈ ਤਹਿਸੀਲ ਨਹੀਂ ਬਣਾਈ, ਕੋਈ ਸੜਕ ਨਹੀਂ ਬਣਾਈ। ਸਾਰੀਆਂ ਸੜਕਾਂ ਪ੍ਰਾਈਵੇਟ ਵਾਲਿਆਂ ਨੂੰ ਵੇਚਤੀਆਂ, ਉਹਨਾਂ ਨੇ ਆਪਦੇ ਨਾਕੇ ਲਾ ਲਏ, ਟੋਲ ਟੈਕਸ ਲਾ ਲਏ। ਲੋਕਾਂ ਦੇ ਪਰਿਵਾਰਾਂ ਬਾਰੇ ਤਾਂ ਸੋਚਿਆ ਨਹੀਂ, ਆਪਦਾ ਟੱਬਰ ਹੀ ਸੋਚਿਆ, ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਉਹ ਤੋਂ ਬਾਅਦ ਕੋਈ ਹੈ ਹੀ ਨਹੀਂ ਹੋਰ। ਆਪਾਂ ਤਾਂ ਭੇਡਾਂ ਬੱਕਰੀਆਂ ਇਹਨਾਂ ਵਾਸਤੇ ਵੀ ਇਹਨਾਂ ਦਾ ਕੀ ਹੈ, 5 ਸਾਲ ਬਾਅਦ ਇੱਧਰ ਹੱਕ ਲਾਂਗੇ, ਕਹਿੰਦਾ ਇੱਧਰ ਹੱਕ ਲਾਂਗੇ। ਐ ਕਿਵੇਂ ਹੱਕ ਲਓਗੇ ਫਿਰ ਤੁਸੀਂ? ਅੱਜ ਕੱਲ ਉਹ ਜ਼ਮਾਨਾ ਨਹੀਂ ਰਿਹਾ ਪਹਿਲਾਂ ਵਾਲਾ। ਯੂਥ ਦੇ ਵਿੱਚ ਅਵੇਅਰਨੈਸ ਹੈ, ਲੋਕ ਜਾਣਗੇ ਭਾਈ ਤੁਹਾਨੂੰ। ਪਹਿਲਾਂ ਕੋਈ ਰਾਹ ਨਹੀਂ ਸੀ ਲੋਕਾਂ ਕੋਲੇ, ਪਹਿਲੇ ਨੂੰ ਜਿਤਾਉਂਦੇ ਸੀ, ਉਹ ਤੋਂ ਦੁਖੀ ਹੋ ਕੇ ਦੂਜੇ ਨੂੰ ਜਿਤਾਉਂਦੇ ਸੀ ਵੀ ਇਹ ਵਧੀਆ ਨਿਕਲਿਆ, ਉਹ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਆ ਜਾਂਦੇ ਸੀ। ਹੋਰ ਰਾਹ ਹੀ ਨਹੀਂ ਸੀ। ਹੁਣ ਰਾਹ ਖੁੱਲੇ ਨੇ, ਹੁਣ ਰਾਹ ਖੁੱਲੇ ਨੇ, ਤੁਹਾਡੇ ਆਪਣੇ ਰਾਹ ਖੁੱਲੇ ਨੇ। ਤੁਸੀਂ ਆਪ ਆ ਵਿੱਚ ਆਓ, ਰਾਜਨੀਤੀ ਚ ਆਓ। ਆ ਕੇ ਆਪਾਂ ਮਾਵਾਂ ਭੈਣਾਂ ਆਈਆਂ ਬਹੁਤ ਵੱਡੀ ਗਿਣਤੀ ਚ, ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਇਹਨਾਂ ਤੋਂ ਬਿਨਾਂ ਜੇ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਤੋਂ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਚੁੱਲ੍ਹਿਆਂ ਦਾ ਸਾਰਾ ਇਹਨਾਂ ਨੂੰ ਪਤਾ ਹੈ ਕਿ ਚੁੱਲ੍ਹੇ ਤੇ ਕੀ ਬਣ ਰਿਹਾ ਹੈ, ਕਿਹੜੀ ਚੀਜ਼ ਘਟ ਰਹੀ ਹੈ, ਨਮਕ ਮਿਰਚ ਮਸਾਲਾ ਕਿੰਨਾ ਕੁ ਘਟ ਰਿਹਾ ਹੈ ਮਹਿੰਗਾਈ ਕਰਕੇ, ਸਾਰਾ ਇਹਨਾਂ ਨੂੰ ਪਤਾ ਹੈ। ਇਹਨਾਂ ਦੀ ਪਾਰਟੀਸਪੇਸ਼ਨ ਬਹੁਤ ਜ਼ਰੂਰੀ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਇਹ ਹੰਕਾਰ 'ਚ ਇਹ ਕਿਸੇ ਦੀ ਵੀ ਇੱਜ਼ਤ ਸਤਿਕਾਰ ਨਹੀਂ ਕਰਦੇ, ਗਾਲਾਂ ਕੱਢਦੇ ਆ ਲੋਕਾਂ ਨੂੰ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ, ਤੁਹਾਡਾ ਧੰਨਵਾਦ ਹੈ। ਸਭ ਤੋਂ ਪਹਿਲਾਂ ਤਾਂ ਪਠਾਨ ਮਾਜਰਾ ਸਾਹਿਬ ਦਾ ਧੰਨਵਾਦ ਹੈ। ਇੰਨੀ ਗਰਮੀ 'ਚ 45, 44, 45 ਤਾਂ ਹੋਊਗਾ, ਪਰ ਜਿਹੜੇ ਹਿਸਾਬ ਤੇ ਇਕੱਠ ਹੋ ਜਾਂਦਾ 2-3 ਡਿਗਰੀ ਊਂ ਵੱਧ ਜਾਂਦਾ, 50 ਡਿਗਰੀ ਦੇ ਨੇੜੇ ਤੇੜੇ ਬੈਠੇ ਹੋ। ਕੌਣ ਬਹਿੰਦਾ ਲੀਡਰ ਵਾਸਤੇ ਜੀ? ਰਾਤ ਮੈਂ, ਤੁਸੀਂ ਦੇਖਿਆ ਹੋਣਾ ਟੀਵੀ ਤੇ ਦੇਖਦੇ ਹੋ ਜਾਂ ਲਾਈਵ, ਰਾਤ ਮੈਂ ਲੁਧਿਆਣੇ ਸੀ, ਹੁਣ ਵੀ ਲੁਧਿਆਣੇ ਆਇਆ। 9 ਵਜੇ ਰਾਤ ਲੁਧਿਆਣੇ ਦੇ ਇੱਕ ਉੱਥੇ ਜਵਾਹਰ ਕੈਂਪ ਹੈ, ਉੱਥੇ ਸੀ, ਉੱਥੇ ਭਰਿਆ ਪਿਆ ਸੀ ਰਾਤ ਦੇ 9 ਵਜੇ। ਇਹ ਪਿਆਰ ਕਿਤੇ ਮਿਲ ਜੂ ਹੋਰ? ਹੋਰ ਇਦੋਂ ਬਾਅਦ ਤਾਂ ਹੁਣ ਰੱਬ ਨੂੰ ਥੱਲੇ ਲਾਉਣਾ ਹੈ। ਹੋਰ ਇਦੋਂ ਬਾਅਦ ਕੀ ਕਰੀਏ? ਸ਼ੁਕਰਾਨੇ ਹੀ ਕਰ ਸਕਦੇ ਹਾਂ ਹੁਣ ਤਾਂ। ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਮਾਵਾਂ ਸਿਰ ਪਲੋਸਦੀਆਂ ਨੇ ਪੁੱਤ ਜਿਉਂਦਾ ਰਹਿ।
ਬਾਪੂ ਆਸ਼ੀਰਵਾਦ ਦਿੰਦੇ ਆ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਆ। ਹੋਰ ਇਹ ਤੋਂ ਬਾਅਦ ਕੀ ਲੈਣਾ ਜੀ? ਮੈਂ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸਮੱਤ ਬਖਸ਼ੀ। ਇੱਕ ਪਾਸੇ ਤਾਂ ਆਹ ਪਿਆਰ ਹੈ ਕਿ ਪੱਗ ਫੁੱਲਾਂ ਨਾਲ ਭਰੀ ਹੈ, ਲੋਕ ਆਸ਼ੀਰਵਾਦ ਦਿੰਦੇ ਆ, ਦੂਜੇ ਪਾਸੇ ਕਾਂਗਰਸੀ ਤੇ ਅਕਾਲੀ ਵਾਲੇ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ, ਲੈ ਵੀ ਜਾਂਦੇ ਆ। ਜੇ ਉਂਗਲ ਨਾ ਲੈ ਕੇ ਜਾਣ, ਸ਼ਾਮ ਪਛੱਲਾ ਤਾਂ ਲਈ ਜਾਂਦੇ ਆ, ਕਿਉਂਕਿ ਖਾਲੀ ਘਰੇ ਜਾਣ ਦੀ ਆਦਤ ਹੀ ਹੈ ਨਹੀਂ। ਜਿੱਦੇ ਖਾਲੀ ਚਲੇ ਗਏ ਕਹਿੰਦੇ ਦਿਨ ਖਰਾਬ ਹੋ ਗਿਆ, ਅੱਜ ਕੁਛ ਲਿਆਂਦਾ ਨਹੀਂ। ਆਹ ਆਦਤਾਂ ਪਈਆਂ ਹੋਈਆਂ ਇਹਨਾਂ ਨੂੰ। ਸਹੀ ਗੱਲਾਂ ਨੇ ਨਾ, ਸੱਚੀਆਂ ਨੇ ਨਾ, ਤਾੜੀਆਂ ਮਾਰ ਕੇ ਹੌਸਲਾ ਵਧਾ ਦਿਆ ਕਰੋ, ਫਿਰ ਸਭ ਆ ਜਾਣਗੇ, ਦੇਖਦੇ ਜਾਓ ਤੁਸੀਂ ਲੀਹ ਤੇ ਆਉਂਦੇ। ਹਜੇ ਤਾਂ ਕੰਮ ਸਿੱਖੇ ਹੀ ਆ, ਹਜੇ ਤਾਂ ਹੁਣ ਸਿੱਖ ਗਏ, ਹੁਣ ਇਹਨਾਂ ਨੂੰ ਸਾਨੂੰ ਪਤਾ ਲੱਗ ਗਿਆ ਵੀ ਐਂ ਹੁੰਦਾ ਕੰਮ ਇਹ, ਕੋਈ ਗੱਲ ਨਹੀਂ। ਉਹ ਪਹਿਲਾਂ ਤਾਂ ਜਵਾਕ ਕੈਂਚੀ ਸਿੱਖਦਾ ਨਾ ਸਾਈਕਲ ਦੀ, ਫੇਰ ਡੰਡੇ ਤੇ, ਫੇਰ ਕਾਠੀ ਤੇ ਆਉਂਦਾ। ਸੋ ਇਸ ਕਰਕੇ ਤੁਹਾਡੇ ਵਿੱਚੋਂ ਹੀ ਆ, ਤੁਹਾਡੇ ਨਾਲ ਦੇ ਹੀ ਆ, ਤਰੱਕੀ ਦੇ ਰਾਹ ਖੁੱਲੇ ਨੇ। ਹਸਪਤਾਲ ਦੀ ਮੰਗ ਕੀਤੀ ਹੈ, ਬੜੀ ਜਾਇਜ਼ ਮੰਗ ਹੈ। ਇਲਾਕੇ ਦੇ ਵਿੱਚ ਖਾਸ ਤੌਰ ਤੇ ਜਦੋਂ ਕੋਈ ਬਿਮਾਰ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ, ਕਈ ਵਾਰੀ ਰਜਿੰਦਰਾ ਤੱਕ ਪਹੁੰਚਦੇ ਹੀ ਨਹੀਂ ਲੋਕ। ਸਾਨੂੰ ਵੀ ਰਜਿੰਦਰਾ ਹੀ ਪੈਂਦਾ। ਦੇਖੋ ਤੁਸੀਂ, ਸਾਡਾ ਪਿੰਡ ਸੁਨਾਮ ਤੋਂ 20 ਕਿਲੋਮੀਟਰ ਦੂਰ ਹੈ, ਸਾਨੂੰ ਵੀ ਰਜਿੰਦਰਾ ਹੀ ਪੈਂਦਾ। ਹੁਣ ਠੀਕ ਕੀਤਾ ਸੰਗਰੂਰ ਵਾਲਾ ਹਸਪਤਾਲ, ਹੁਣ ਠੀਕ ਕੀਤਾ ਚੀਮਿਆਂ ਵਾਲਾ ਹਸਪਤਾਲ, ਹੁਣ ਸੁਨਾਮ ਵਾਲਾ ਠੀਕ ਕੀਤਾ, ਭਵਾਨੀਗੜ੍ਹ ਵਾਲਾ ਠੀਕ ਕੀਤਾ। ਨਹੀਂ ਤਾਂ ਪਹਿਲਾਂ ਕੀ ਸੀ, ਜਿਹੜੇ ਪਿੰਡ ਸਾਡੇ ਡਾਕਟਰ ਸੀ, ਪਹਿਲਾਂ ਤਾਂ ਉਹ ਕੇਸ ਖਰਾਬ ਕਰ ਦਿੰਦੇ ਸੀ। ਜਦੋਂ ਉਹਨਾਂ ਦੇ ਗੱਲ ਬੱਸ ਤੋਂ ਬਾਹਰ ਹੋ ਜਾਂਦੀ, ਚੀਮੇ ਭੇਜ ਦਿੰਦੇ ਸੀ। ਉਹ ਚੀਮੇ ਵਿਚਾਰੇ ਪੁਰਾਣੇ ਪੜ੍ਹੇ ਹੋਏ ਡਾਕਟਰ ਸੀ, ਜਦੋਂ ਉਹਨਾਂ ਤੋਂ ਵਿਗੜ ਜਾਂਦੀ ਉਹ ਸੁਨਾਮ ਕਹਿੰਦੇ ਸੀ। ਸੁਨਾਮ ਵੀ ਪੁਰਾਣੇ MBBS ਸੀ, ਜਦੋਂ ਉਹਨਾਂ ਤੋਂ ਵਿਗੜ ਜਾਂਦੀ ਜਮਾਂ, ਉਹਨੂੰ ਪਟਿਆਲੇ ਕਹਿੰਦੇ ਸੀ। ਉਹਨੂੰ ਸਾਡੇ ਪਿੰਡਾਂ ਦੀ ਭਾਸ਼ਾ 'ਚ ਕਹਿੰਦੇ ਫਲਾਨਿਆਂ ਦਾ ਤਾਂ ਭਾਈ ਪਟਿਆਲੇ ਦਾ ਪਰਚਾ ਕੱਟਤਾ। ਉਹ ਪਟਿਆਲੇ ਦਾ ਪਰਚਾ ਘੱਟ ਹੁੰਦਾ, ਧੁਰ ਦਾ ਪਰਚਾ ਜ਼ਿਆਦਾ ਹੁੰਦਾ। ਉਹ ਸਾਡੇ ਪਿੰਡ ਦਾ ਇੱਕ ਬੰਦਾ ਨਹੀਂ ਪਹੁੰਚਿਆ ਪਟਿਆਲੇ ਜਿਹਦਾ ਪਟਿਆਲੇ ਦਾ ਪਰਚਾ ਕੱਟਿਆ। ਘਰਾਚੋਂ ਕੋਲੇ ਵੱਧ ਤੋਂ ਵੱਧ ਬਸ ਸੰਘਰੇੜੀ ਜੀ ਕੋਲੇ, ਬਸ ਉਹ ਤੋਂ ਬਾਅਦ ਕਹਿੰਦੇ ਨੇ ਮੋੜ ਲਓ ਭਾਈ ਗੱਡੀ ਮੋੜ ਲਓ, ਪੂਰਨ ਸੂ ਤਾਂ ਪੂਰਾ ਹੋ ਗਿਆ, ਲੈ ਲਓ ਕਰ ਲਓ। ਜੇ ਕਿਤੇ ਪਹਿਲੀ ਕਿਤੇ ਹਸਪਤਾਲ 'ਚ ਕਿਤੇ ਸੁਨਾਮ ਚੀਮੇ ਵਧੀਆ ਮਿਲ ਜਾਂਦੀ ਦਵਾਈ, ਪੂਰਨ ਸੂ ਨੇ ਐ ਪੂਰਾ ਨਹੀਂ ਹੋਣਾ ਸੀ।
ਆਪਦੇ ਇਲਾਜ ਤਾਂ ਅਮਰੀਕਾ ਤੋਂ ਜੀ, ਆਪਦੇ ਇਲਾਜ ਤਾਂ ਕੈਨੇਡਾ ਤੋਂ, ਸਿੰਗਾਪੁਰ ਤੋਂ, ਸਾਡੇ ਵਾਸਤੇ ਆ ਛੱਡਿਆ MRI ਵਾਲੀਆਂ, ਐਕਸਰੇ ਵਾਲੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲਣੇ ਨੇ ਜੀ। ਹੁਣ ਠੀਕ ਕਰਨ ਲੱਗੇ ਹੋਏ ਆ ਜੀ, ਡਾਕਟਰ ਲਿਆਉਣ ਲੱਗੇ ਹੋਏ ਆ, ਮਹੱਲਾ ਕਲੀਨਿਕ ਖੋਲੇ ਆ, ਲੱਗੇ ਹੋਏ ਆ, ਦਿਨ ਰਾਤ ਇਸੇ ਕੰਮ ਤੇ ਲੱਗੇ ਆ ਕਿ ਪ੍ਰਮਾਤਮਾ ਜੇ ਮੌਕਾ ਦਿੱਤਾ ਹੈ ਤਾਂ ਲਾਂਭਾ ਨਾ ਕੋਈ ਆ ਜੇ ਵੀ ਯਾਰ ਇਹਨਾਂ ਨੂੰ ਮੌਕਾ ਮਿਲਿਆ ਸੀ, ਇਹਨਾਂ ਨੇ ਕੁਝ ਕੀਤਾ ਨਹੀਂ। ਇਹ ਬਸ ਆਹੀ ਚਾਹ ਹੈ, ਹੋਰ ਕੋਈ ਚਾਹ ਨਹੀਂ। ਸੋ ਪਠਾਨ ਮਾਜਰਾ ਸਾਹਿਬ, ਤੁਹਾਨੂੰ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਪਹਿਲਾਂ ਇਲੈਕਸ਼ਨਾਂ ਵੇਲੇ ਵੀ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਹੈ।